ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, C D P ਦੇ ਟੌਪਿਕ ਲੈ ਕੇ ਹਾਜ਼ਰ ਹਾਂ ਮੈਂ। ਸੋ P S TET ਦੇ ਵਿਦਿਆਰਥੀ ਇਸ ਵੀਡੀਓ ਨੂੰ ਜ਼ਰੂਰ ਦੇਖਣ ਤੇ ਸਿੱਖਣ। ਅੱਜ ਦਾ ਵਿਸ਼ਾ ਹੈ ਵਿਕਾਸ ਦੀ ਸੰਕਲਪਨਾ ਅਤੇ ਇਸ ਦਾ ਇਸ ਦਾ ਸਿੱਖਣ ਨਾਲ ਸੰਬੰਧ। ਵਿਕਾਸ ਦਾ ਅਰਥ ਹੈ, ਸਹੀ ਉੱਤਰ ਹੈ ਬੀ, ਵਿਅਕਤੀ ਦੀ ਕੁੱਲ ਤਰੱਕੀ। ਵਿਕਾਸ ਕਿਹੜੇ ਖੇਤਰਾਂ ਵਿੱਚ ਹੁੰਦਾ ਹੈ? ਸਹੀ ਉੱਤਰ ਹੈ ਡੀ, ਸਭ, ਸਰੀਰਕ, ਮਾਨਸਿਕ, ਸਮਾਜਿਕ ਅਤੇ ਭਾਵਨਾਤਮਕ। ਵਿਕਾਸ ਕਿਹੜੀ ਪ੍ਰਕਿਰਿਆ ਹੈ? ਸਹੀ ਉੱਤਰ ਹੈ ਬੀ, ਲਗਾਤਾਰ। ਵਿਕਾਸ ਲਗਾਤਾਰ ਪ੍ਰਕਿਰਿਆ ਹੈ। ਸਿੱਖਣ ਦਾ ਅਰਥ ਹੈ, ਸਹੀ ਉੱਤਰ ਹੈ ਏ, ਤਜਰਬੇ ਦੁਆਰਾ ਵਿਵਹਾਰ ਵਿੱਚ ਸਥਾਈ ਤਬਦੀਲੀ। ਵਿਕਾਸ ਅਤੇ ਸਿੱਖਣ ਵਿਚਕਾਰ ਸੰਬੰਧ ਹੈ। ਸਹੀ ਉੱਤਰ ਹੈ ਏ, ਦੋਵਾਂ ਵਿੱਚੋਂ ਇੱਕ ਦੂਜੇ ਨੂੰ ਪ੍ਰਭਾਵਿਤ ਕਰ ਕਰਦੇ ਹਨ, ਦੋਵੇਂ ਇੱਕ ਦੂਜੇ ਨੂੰ ਪ੍ਰਭਾਵਿਤ ਕਰਦੇ ਹਨ। ਹੇਠ ਲਿਖਿਆਂ ਵਿੱਚੋਂ ਕਿਹੜਾ ਵਿਕਾਸ ਦਾ ਸਿਧਾਂਤ ਹੈ? ਸਹੀ ਉੱਤਰ ਹੈ ਡੀ, ਸਭ। ਵਿਕਾਸ ਲਗਾਤਾਰ ਹੁੰਦਾ ਹੈ। ਵਿਕਾਸ ਦਾ ਕ੍ਰਮ ਇੱਕੋ ਜਿਹਾ ਹੁੰਦਾ ਹੈ। ਵਿਕਾਸ ਵਿਅਕਤੀਗਤ ਹੁੰਦਾ ਹੈ। ਸੱਤਵਾਂ, ਬੱਚੇ ਦੀ ਭਾਸ਼ਾ ਦਾ ਵਿਕਾਸ ਕਿਸ ਖੇਤਰ ਨਾਲ ਸੰਬੰਧਿਤ ਹੈ? ਸਹੀ ਉੱਤਰ ਹੈ ਬੀ, ਬੌਧਿਕ ਵਿਕਾਸ। ਵਿਕਾਸ ਦੇ ਵਿਕਾਸ ਤੇ ਸਭ ਤੋਂ ਵੱਧ ਪ੍ਰਭਾਵ ਪਾਉਂਦਾ ਹੈ। ਸਹੀ ਉੱਤਰ ਹੈ ਏ, ਵਿਰਾਸਤ ਅਤੇ ਵਾਤਾਵਰਣ ਦੋਵੇਂ। ਸਿੱਖਣ ਦੀ ਪ੍ਰਕਿਰਿਆ ਜਨਮ ਤੋਂ ਸ਼ੁਰੂ ਹੁੰਦੀ ਹੈ। ਸਹੀ ਉੱਤਰ ਹੈ ਏ। ਵਿਕਾਸ ਦੇ ਅਧਿਐਨ ਲਈ ਕਿਹੜਾ ਤਰੀਕਾ ਵਰਤਿਆ ਜਾਂਦਾ ਹੈ? ਸਹੀ ਉੱਤਰ ਹੈ ਸੀ, ਦੋਵੇਂ, ਲੰਬਕਾਲੀਨ ਅਤੇ ਅਨੁਪਾਤਕਾਲੀਨ। ਸਿੱਖਣ ਵਿੱਚ ਭਾਵਨਾਵਾਂ ਦਾ ਕਿਰਦਾਰ। ਸਹੀ ਉੱਤਰ ਹੈ ਏ, ਮਹੱਤਵਪੂਰਨ ਹੈ। ਵਿਕਾਸ ਦੀ ਗਤੀ। ਸਹੀ ਉੱਤਰ ਹੈ ਬੀ, ਉਮਰ ਅਨੁਸਾਰ ਵੱਖਰੀ। ਹੇਠ ਦਿੱਤਿਆਂ ਵਿੱਚੋਂ ਕਿਹੜਾ ਸਿੱਖਣ ਤੇ ਪ੍ਰਭਾਵ ਨਹੀਂ ਪਾਉਂਦਾ? ਸਹੀ ਉੱਤਰ ਹੈ ਸੀ, ਮੌਸਮ। ਵਿਕਾਸ ਦਾ ਪਹਿਲਾ ਪੜਾਅ ਹੈ। ਸਹੀ ਉੱਤਰ ਹੈ ਬੀ, ਸ਼ੈਸ਼ਵਾ ਸ਼ੈਸ਼ਵਾਵਸਥਾ, ਇਨਫੈਂਸੀ ਸਟੇਜ।
ਸਿੱਖਣ ਲਈ ਸਭ ਤੋਂ ਉਚਿਤ ਅਵਸਥਾ ਹੈ। ਸਹੀ ਉੱਤਰ ਹੈ ਬੀ, ਬਚਪਨ। ਵਿਕਾਸ ਅਤੇ ਵਾਧੇ ਵਿੱਚ ਅੰਤਰ ਹੈ। ਵਾਧਾ ਸਰੀਰਕ, ਵਿਕਾਸ ਕੁੱਲ। ਸਹੀ ਉੱਤਰ ਹੈ ਬੀ। ਸਿੱਖਣ ਦੀ ਪ੍ਰਕਿਰਿਆ ਵਿੱਚ ਸਭ ਤੋਂ ਵੱਡਾ ਯੋਗਦਾਨ ਹੈ ਵਿਦਿਆਰਥੀ ਦੀ ਰੁਚੀ। ਬੱਚੇ ਦੇ ਵਿਕਾਸ ਦਾ ਮੁੱਖ ਆਧਾਰ ਹੈ ਜਨਮ ਸਮੇਂ ਮਿਲਣ ਵਾਲੀ ਵਿਰਾਸਤ। ਸਹੀ ਉੱਤਰ ਹੈ ਏ। ਭਾਵਨਾਤਮਕ ਵਿਕਾਸ ਦਾ ਅਰਥ ਹੈ ਭਾਵਨਾ ਨੂੰ ਸਮਝਣਾ ਤੇ ਕਾਬੂ ਕਰਨਾ। ਸਹੀ ਉੱਤਰ ਹੈ ਬੀ। ਸਿੱਖਣ ਦੀ ਸਫਲਤਾ ਮਾਪਣ ਦਾ ਤਰੀਕਾ। ਸਹੀ ਉੱਤਰ ਹੈ ਏ, ਟੈਸਟ ਅਤੇ ਮੁਲਾਂਕਣ। ਵਿਕਾਸ ਦਾ ਕ੍ਰਮ। ਸਹੀ ਉੱਤਰ ਹੈ ਬੀ, ਸਿਰ ਤੋਂ ਪੈਰਾਂ ਵੱਲ। ਸਿੱਖਣ ਦਾ ਮੁੱਖ ਉਦੇਸ਼ ਹੈ ਵਿਦਿਆਰਥੀ ਦਾ ਸਰਵਾਂਗੀਣ ਵਿਕਾਸ। ਸਹੀ ਉੱਤਰ ਹੈ ਏ। ਸਮਾਜਿਕ ਵਿਕਾਸ ਦਾ ਅਰਥ ਹੈ ਹੋਰਨਾਂ ਨਾਲ ਸੰਬੰਧਿਤ ਸੰਪਰਕ ਅਤੇ ਸਹਿਯੋਗ। ਸਹੀ ਉੱਤਰ ਹੈ ਏ, ਹੋਰਨਾਂ ਨਾਲ ਸੰਪਰਕ ਅਤੇ ਸਹਿਯੋਗ। ਬੌਧਿਕ ਵਿਕਾਸ ਨੂੰ ਮਾਪਣ ਲਈ ਵਰਤਿਆ ਜਾਂਦਾ ਹੈ ਏ, ਆਈ ਕਿਊ ਟੈਸਟ। ਸਹੀ ਉੱਤਰ ਹੈ ਏ, ਆਈ ਕਿਊ ਟੈਸਟ। ਸਿੱਖਣ ਦੀ ਸਿੱਖਣ ਨੂੰ ਪ੍ਰਭਾਵਿਤ ਕਰਨ ਵਾਲਾ ਅੰਦਰੂਨੀ ਕਾਰਨ ਹੈ। ਸਹੀ ਉੱਤਰ ਹੈ ਏ, ਪ੍ਰੇਰਨਾ। ਵਿਕਾਸ ਦੇ ਦੁਆਰਾ ਵਿਕਾਸ ਦੇ ਦੌਰਾਨ ਬੱਚੇ ਵਿੱਚ ਸਵੈ ਚੇਤਨਾ ਸਭ ਤੋਂ ਵੱਧ ਕਦੋਂ ਹੁੰਦੀ ਹੈ? ਸਹੀ ਉੱਤਰ ਹੈ ਏ, ਕਿਸ਼ੋਰ ਅਵਸਥਾ ਵਿੱਚ। ਸਿੱਖਣ ਲਈ ਸਭ ਤੋਂ ਪਹਿਲਾਂ ਲੋੜੀਂਦੀ ਚੀਜ਼ ਹੈ ਰੁਚੀ। ਸਹੀ ਉੱਤਰ ਹੈ ਏ, ਰੁਚੀ। ਵਿਕਾਸ ਦੀ ਵਿਅਕਤੀਗਤ ਭਿੰਨਤਾ ਦਾ ਕਾਰਨ ਹੈ ਏ, ਵਿਰਾਸਤ ਤੇ ਵਾਤਾਵਰਣ। ਸਿੱਖਣ ਦੀ ਗਤੀ ਹਰ ਵਿਅਕਤੀ ਲਈ ਵੱਖਰੀ। ਸਹੀ ਉੱਤਰ ਹੈ ਏ, ਹਰ ਵਿਅਕਤੀ ਲਈ ਵੱਖਰੀ। ਵਿਕਾਸ ਦਾ ਆਖਰੀ ਪੜਾਅ ਹੈ ਪੜਾਅ ਹੈ ਬੁਢਾਪਾ। ਸਹੀ ਉੱਤਰ ਹੈ ਬੀ, ਬੁਢਾਪਾ। ਵਿਦਿਆਰਥੀਓ, ਜੇ ਤੁਹਾਨੂੰ ਇਸ ਵੀਡੀਓ ਵਿੱਚੋਂ ਕੁਝ ਵੀ ਸਿੱਖਣ ਨੂੰ ਮਿਲਿਆ ਤਾਂ ਕਮੈਂਟ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਸਬਸਕ੍ਰਾਈਬ ਕਰਿਓ। ਨੈਕਸਟ ਵੀਡੀਓ ਲਈ ਕਮੈਂਟ ਕਰੋ।